ਸਾਰੇ ਬੰਦੇ ਬੈਠੇ ਨੇ, ਫੋਟੋ ਖਿੱਚ ਲਾ, ਮੈਂ ਬੋਲਦਾ।
ਪ੍ਰਧਾਨ ਸਾਹਿਬ ਬੋਲੋ।
ਲਾਗੇ ਰਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਭਾਗੋ ਬੁੱਢਾ ਫੀਡਰ, ਉਹਨੂੰ ਬੰਦ ਕਰਕੇ ਬੈਠੇ ਆ। ਬੰਦ ਕਰਨ ਦੀ ਨੌਬਤ ਕਿਉਂ ਆਈ ਕਿ ਕਿਸਾਨ ਦੇ ਕੋਲੇ ਇੱਕ ਮਿੰਟ ਦਾ ਟਾਈਮ ਨਹੀਂਗਾ। ਕਿਸੇ ਨੇ ਪਾਣੀ ਵੱਢਣਾ, ਕਿਸੇ ਨੇ ਖਾਦ ਪਾਉਣੀ, ਕਿਸੇ ਨੇ ਬੰਨੇ ਵੱਢਣੇ। ਤੇ ਇਹ ਕਿਸਾਨ ਜਿਹੜੇ ਆ ਗਏ ਭਾਗੋ ਬੁੱਢੇ ਫੀਡਰ ਸੁਲਤਾਨਪੁਰ ਲੋਧੀ ਦੇ ਵਿੱਚ ਬੈਠੇ ਆ। ਜਿਹੜਾ ਪ੍ਰਸ਼ਾਸਨ ਕਪੂਰਥਲਾ ਜਾਂ ਚੰਡੀਗੜ੍ਹ, ਉਹ ਇਹ ਗੱਲ ਕਹਿ ਰਿਹਾ ਕਿ ਬੱਤੀ ਬਹੁਤ ਜ਼ਿਆਦੀ ਆ। ਅਸੀਂ ਆਹੁੰਦੇ ਆ ਵੀ ਜੇ ਬੱਤੀ ਆ ਤੇ ਸਾਨੂੰ ਦੱਸੋ ਕਿੱਥੇ ਆ। ਅੱਜ ਅਜੇ ਅਸੀਂ ਇੰਨੇ ਕੁ ਬੰਦੇ ਬੈਠੇ ਆ ਕਿਉਂਕਿ ਸਾਡਾ ਫੌਜ ਵਾਂਗੂ ਇੱਕ ਡਿਸਪਲਿਨ ਆ। ਫਿਰ ਇਹ ਮਗਰੋਂ ਜਥੇਬੰਦੀ ਤੁਰੀ ਆਉਣੀ ਆ ਤੇ ਮੁੜ ਕੇ ਤੁਹਾਡੀਆਂ ਚੰਡੀਗੜ੍ਹ ਤੱਕ ਚਾਂਗਰਾਂ ਵੱਜਣੀਆਂ। ਜਿਹੜਾ ਮੁੱਖ ਮੰਤਰੀ ਇਹ ਗੱਲ ਆਂਹਦਾ ਸੀ ਕਿ ਮੈਂ ਥਰਮਲ ਪਲਾਂਟ ਮੁੱਲ ਲੈ ਕੇ ਤੇ ਬਹੁਤ ਵੱਡੀ ਪੱਧਰ ਤੇ ਸਾਰੇ ਪੰਜਾਬ ਨੂੰ ਸਰਪਲਸ ਕਰ ਰਿਹਾ। ਅੱਜ ਮੁੱਖ ਮੰਤਰੀ ਸਾਹਿਬ, ਆ ਵੇਖੋ ਤੁਹਾਡੇ ਸਾਹਮਣੇ ਦਹਾਂ ਨੌਂ ਦੀ ਕਿਰਤ ਕਰਨ ਵਾਲੇ ਲੋਕ ਤੁਹਾਡਾ ਦਫ਼ਤਰ ਮੱਲ ਕੇ ਬੈਠੇ ਪੰਜਾਬ ਸਰਕਾਰ ਦਾ। ਜੇ ਮੰਨਿਆ ਜਾਵੇ ਕਿ ਪੰਜਾਬ ਸਰਕਾਰ ਦਾ ਦਫ਼ਤਰ ਆ, ਇਹ ਮੱਲ ਕੇ ਬੈਠੇ ਆ, ਤੇ ਤੁਹਾਨੂੰ ਕਹਿਣਾ ਚਾਹੁੰਦੇ ਆ ਜਲਦ ਤੋਂ ਜਲਦ ਧਿਆਨ ਦਿਓ। ਪੂਰੇ ਪੰਜਾਬ ਦੀ ਗੱਲ ਕਰਦੇ ਅਸੀਂ, ਪੂਰੇ ਪੰਜਾਬ ਦੇ ਵਿੱਚ ਹਾਹਾਕਾਰ ਮੱਚੀ ਪਈ ਆ। ਸਾਰਿਆਂ ਜ਼ਿਲ੍ਹਿਆਂ ਚੋਂ ਖਬਰਾਂ ਆਉਣ ਡਈਆਂ ਤੇ ਆਉਣ ਵਾਲਿਆਂ ਦਿਨਾਂ 'ਚ ਵੱਡੇ ਐਕਸ਼ਨ ਹੋਣੇ ਆ, ਵੱਡੇ ਧਰਨੇ ਲੱਗਣਗੇ। ਇਹਨੂੰ ਸਥਿਤੀ ਨੂੰ ਸੰਭਾਲੋ। ਲੋਕਾਂ ਦੀ ਬਹੁਤ ਮੰਦੀ ਹਾਲਤ ਆ। ਕਿਸਾਨ ਕਿਸਾਨੀ ਕਿੱਤਾ ਅੱਗੇ ਨਿੱਘਰ ਗਿਆ, ਪਰ ਜਿਹੜੀਆਂ ਸਰਕਾਰਾਂ ਇਹ ਕਹਿ ਰਹੀਆਂ ਕਿ ਕਿਸਾਨੀ ਕਿੱਤਾ ਲਾਹੇਵੰਦ ਆ, ਪਰ ਲਾਗਤ ਖਰਚੇ ਨਾਲੋਂ ਵੀ ਥੱਲੇ ਇਹਨਾਂ ਨੂੰ ਰੇਟ ਮਿਲ ਰਿਹਾ। ਇਸ ਕਰਕੇ ਤੁਹਾਨੂੰ ਤਾੜਨਾ ਕਰਨੀ ਚਾਹੁੰਦੇ ਆ, ਬੇਨਤੀਆਂ ਕਰਨ ਕਰਕੇ ਅਸੀਂ ਹੁੱਸ ਗਏ ਆ। ਤੁਹਾਨੂੰ ਤਾੜਨਾ ਕਰਨੀ ਚਾਹੁੰਦੇ ਆ ਕਿ ਪੰਜਾਬ ਦੀ ਤੇ ਪੂਰੇ ਦੇਸ਼ ਦੀ ਕਿਸਾਨੀ ਬਚਾ ਲਓ, ਨਹੀਂ ਤੇ ਇਹ ਲੋਕ ਅੱਕੇ ਗਲ ਨੂੰ ਪੈਂਦੇ ਹੁੰਦੇ ਆ। ਅੱਕੇ ਲੋਕ ਜਿਹੜੇ ਇਹਨਾਂ ਅਗਾੜੀ ਫਿਰ ਬੰਬ ਬੰਦੂਕਾਂ ਨਹੀਂ ਚੱਲਦੀਆਂ ਹੁੰਦੀਆਂ, ਇਹ ਗਲਾਂ ਨੂੰ ਪੈਂਦੇ ਹੁੰਦੇ ਆ। ਇਸ ਕਰਕੇ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦੇ ਕਿ ਥੋੜ੍ਹਾ ਜਿਹਾ ਧਿਆਨ ਦਿਓ। ਜਿਹੜੇ ਕਿਰਤੀ ਲੋਕ ਖੇਤਾਂ ਚਾਹੀਦੇ ਆ, ਉਹ ਤੁਹਾਡੇ ਦਫ਼ਤਰ ਮੱਲ ਕੇ ਬੈਠੇ ਆ। ਇਹਨਾਂ ਨੂੰ ਕਿਰਤ ਦੇ ਵਿੱਚ ਲਾਓ, ਕੰਮ ਕਰਨ ਤੇ ਲਾਓ। ਇਸ ਕਰਕੇ ਫਿਰ ਕਹਿਣਾ ਚਾਹੁੰਦੇ ਆ ਕਿ ਧਿਆਨ ਦਿਓ। ਤੁਸੀਂ ਹਰਿਆਣੇ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਡੀਂਗਾਂ ਮਾਰਦੇ ਜੇ, ਸਿਆਣੇ ਆਂਹਦੇ ਆ ਕਿ ਅੱਗਾ ਚੌੜ ਤੇ ਪਿੱਛਾ ਚੌੜ ਹੋਇਆ ਪਿਆ ਤੁਹਾਡਾ, ਇਹਨੂੰ ਸੰਭਾਲੋ। ਬਹੁਤ ਬੁਰੀ ਸਥਿਤੀ ਦੇ ਵਿੱਚ ਕਿਸਾਨੀ ਨਿਕਲ ਰਹੀ ਹੈ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੋਟਰਾਂ ਬੰਦ ਕਰਕੇ ਝੋਨਾ ਲਾਉਣ ਲੱਗ ਪਏ, ਭੈਣ ਮੋਟਰਾਂ ਹੁੰਦੀ, ਮੋਟਰਾਂ ਬੰਦ ਕਰਕੇ ਝੋਨਾ ਲਾਉਣ ਲੱਗ ਪਏ।